ਕਾਕੂ ਵੀ ਹਰ ਵੀਡੀਓ ਦੇਖਦਾ ਮੈਂ ਤੇਰੀ ਬਾਈ, ਰਾਤ ਨੂੰ ਕਈ ਵਾਰ ਲਾਈਵ ਹੋ ਜਾਂਦਾ ਸਾਢੇ ਦਸ ਵਜੇ ਤੇ। ਬਹੁਤ ਧੰਨਵਾਦ ਜੀ ਆਇਆਂ ਕਹਿੰਦੇ ਕਲੱਬ।
ਬੋਰ ਪਿਆ ਕਣਕਾਂ ਨੂੰ ਮੈਂ ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖਿਆ। ਖਿੜਮੇ ਦਿਲਾਂ ਦੀਆਂ ਸਾਂਝਾਂ ਮੇ ਬਾਬਲ ਆਸਾਂ ਤਿਲਕਾਂ ਨਾਲ ਹੰਢਾਈਆਂ, ਹੋਏ ਕੂਚਾ ਬਾਗ ਪਰੌਣੀਆਂ ਧੀਆਂ ਤੇਰੇ ਬਹਿਣੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਤੇ ਚੀਚੀ ਨੀ ਤੋਤਿਆਂ ਦੇ ਟੁਕੜੇ, ਚਿੜੀਆਂ ਤੇ ਚੀਚੀ ਨੀ ਤੋਤਿਆਂ ਦੇ ਟੁਕੜੇ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਵਧੀਆ ਲੱਗਿਆ ਬਾਈ, ਦੱਸੋ।
ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ਰੂਰ ਬਾਈ ਦੇ ਨਾਂ ਤੇ। ਇਹ ਵੀ ਕਾਕੂ ਦਾ ਤੂੰ ਗਾਣਾ ਬਹੁਤ ਵਧੀਆ ਚੁਣਿਆ ਹੈ।
ਬਹੁਤ ਬਹੁਤ ਧੰਨਵਾਦ ਜੀ ਬਾਈ ਕੇਵਲ ਸਾਡਾ ਭਰਾ, ਸੌ ਰੁਪਿਆ ਇਨਾਮ ਦਿੱਤਾ ਬਾਈ ਨੇ ਤੇ ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਸਾਰਿਆਂ ਨੂੰ ਲਵ you ਬਾਈ ਸਾਡੇ ਵੱਲੋਂ। ਤੇ ਜਲਦੀ ਗਾਣਾ ਆ ਰਿਹਾ ਬਾਈ ਤੇ ਸਾਰੇ ਜਣਿਆਂ ਨੇ ਦੱਬ ਕੇ ਸਪੋਰਟ ਕਰਨੀ ਆ। ਤੇ ਬਾਕੀ ਆਪਾਂ ਵੀ ਮਾਨਸਾ ਤੋਂ ਆ, ਸਾਰਿਆਂ ਨੂੰ ਪਤਾ ਹੀ ਆ, ਜਿਨ੍ਹਾਂ ਨੂੰ ਨਹੀਂ ਪਤਾ ਬਾਈ ਉਹ ਜਰੂਰ ਮੇਰਾ ਭਰਾ ਬਣ ਕੇ ਸਪੋਰਟ ਕਰਿਆ ਕਰੋ, ਕਿਉਂਕਿ ਗਵਾਂਢੀ ਪਿੰਡ ਤੋਂ ਆ ਹਨਾ।
ਬੱਚਿਆਂ ਦੇਖਦੇ ਰਹਿੰਦੇ YouTube ਤੇ। ਅੱਜ ਬਾਈ ਫੇਸ ਮਿਲਿਆ, ਬਾਈ ਦਾ ਸੁਭਾਅ ਬਹੁਤ ਵਧੀਆ, ਆਪਣੇ ਏਰੀਆ ਦਾ ਮਾਣ ਹੈ। ਜਿਵੇਂ ਆਰਨੇਤ ਵਰਗਿਆਂ ਨੂੰ, ਕੋਰ ਵਾਲੇ ਮਾਨ ਵਰਗਾ ਸਪੋਰਟ ਕਰੀਏ, ਇਹਦੀ ਵੀ ਹਰ ਵੀਡੀਓ ਫੋਲੋ ਕਰਿਆ ਕਰੋ, ਦੇਖਿਆ ਕਰੋ ਬਾਈ। ਬਹੁਤ ਵਧੀਆ ਆਵਾਜ਼ ਆ, ਮਿੱਠੀ ਆਵਾਜ਼ ਆ ਤੇ ਨਾਲੇ ਤੁਸੀਂ ਤਾਂ ਰੀਜਨਲ ਆਵਾਜ਼ ਦੇਖੀ ਨੇ, ਕੰਪਿਊਟਰਾਂ ਨਾਲ ਬਣਾ ਲਿਆ। ਕਾਕੂ ਵੀ ਹਰ ਵੀਡੀਓ ਦੇਖਦਾ ਮੈਂ ਤੇਰੀ ਬਾਈ, ਰਾਤ ਨੂੰ ਕਈ ਵਾਰ ਲਾਈਵ ਹੋ ਜਾਂਦਾ ਸਾਢੇ ਦਸ ਵਜੇ ਤੇ। ਬਹੁਤ ਧੰਨਵਾਦ ਜੀ ਆਇਆਂ ਕਹਿੰਦੇ ਕਲੱਬ ਵੱਲੋਂ, ਪੰਚਾਇਤ ਵੱਲੋਂ, ਪੂਰੇ ਨਾਗਲੇ ਪਿੰਡ ਵੱਲੋਂ ਤੇ ਕਾਕਾ ਜੋ ਸਾਡਾ ਅੰਤਰਰਾਸ਼ਟਰੀ ਖੇਡੇ ਉਹਨਾਂ ਵੱਲੋਂ ਜੀ ਆਇਆਂ ਕਹਿੰਦੇ ਆ। ਤੇ ਬੜਾ ਸੋਹਣਾ ਉਪਰਾਲਾ ਆਪਣਾ ਦੀ, ਮੌਸਮ ਖਰਾਬ ਸੀ, ਜਿੰਨੇ ਵੀ ਪ੍ਰਬੰਧਕ ਨੇ ਤੇ ਅਹੁਦੇਦਾਰ ਨੇ ਕਲੱਬ ਦੇ, ਪੁਰਾਣੇ ਨਵੇਂ ਖਿਡਾਰੀ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਬੜਾ ਸੋਹਣਾ ਅਰੇਂਜਮੈਂਟ ਕਰਿਆ, ਖਾਣ ਪੀਣ ਦਾ ਕਿਸੇ ਚੀਜ਼ ਦੀ ਘਾਟ ਨਹੀਂ। ਤੇ ਛੋਟਾ ਜਿਹਾ ਉਪਰਾਲਾ, ਇਹ ਖੇਡਾਂ ਐ ਹੁੰਦੀਆਂ ਬਾਈ ਜੀ ਵੀ ਨਸ਼ਿਆਂ ਤੋਂ ਬਚਣ। ਤੇ ਉਹ ਆਪਾਂ ਖੜੇ ਖੜੇ ਕਈ ਵਾਰ ਹੋਟਲ ਤੇ ਪੰਜ ਸੌ ਦਾ ਖਾ ਜਾਂਦੇ ਆ, ਖਿਡਾਰੀ ਵਾਲੇ ਜੋ ਪੈਂਤੀ ਵਾਲੇ ਨੇ ਸੌ ਪੰਜਾਹ ਜ਼ਰੂਰ ਸਹਿਯੋਗ ਕਰਿਆ ਕਰੋ। ਜਿਵੇਂ ਬਾਈ ਕਾਕੂ ਰਿਆ ਹੌਸਲਾ ਹੁੰਦਾਗਾ। ਤੇ ਜੇ ਗਾਣਾ ਵਧੀਆ ਲੱਗੇ ਇੱਕ ਤਾੜੀ ਦੱਬ ਕੇ ਲਾ ਦਿਓ।
ਲੈ ਵੀ ਕਾਕੂ, ਬਹੁਤ ਬਹੁਤ ਧੰਨਵਾਦ ਆ, ਤੇਰਾ ਜਿਗਰ ਹੈ ਔਰ।
ਬੋਰ ਪਿਆ ਕਣਕਾਂ ਨੂੰ ਮੈਂ ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖਿਆ।